ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤਸਵੀਰਾਂ ਤੁਹਾਨੂੰ ਬਲੈਕ ਆਊਟ ਦੀਆਂ ਵਿਖਾ ਰਿਹਾ। ਇਹ ਬਲੈਕ ਆਊਟ ਨਹੀਂ ਹੈ, ਇਹ ਬਲੈਕ ਆਊਟ ਅਕਸਰ ਖਰੜ ਦੇ ਵਿੱਚ ਹੁੰਦਾ ਹੈ ਕਿਉਂਕਿ ਫਲਾਈਓਵਰ ਦੇ ਨੀਚੇ ਲਾਈਟਾਂ ਨਹੀਂ ਜਗਦੀਆਂ। ਸ਼ਾਇਦ ਨੈਸ਼ਨਲ ਹਾਈਵੇ ਅਥਾਰਟੀ ਨਹੀਂ ਚਾਹੁੰਦਾ ਕਿ ਇੱਥੇ ਲਾਈਟਾਂ ਜਗਣ ਜਾਂ ਫਿਰ ਉਹਨਾਂ ਦੇ ਹੱਥ ਖੜੇ ਜਾਪਦੇ ਨੇ, ਕਿਉਂਕਿ ਇੱਥੇ ਅਕਸਰ ਇਹੀ ਕੰਮ ਹੁੰਦਾ ਹੈ ਜਿਸ ਕਰਕੇ ਕੋਈ ਨਾ ਕੋਈ ਹਾਦਸਾ ਵਾਪਰ ਹੀ ਜਾਂਦਾ ਹੈ। ਜਦੋਂ ਅੱਜ ਸੀਵਰੇਜ ਬੋਰਡ ਦੇ ਅਧਿਕਾਰੀ ਇੱਥੇ ਸੀਵਰੇਜ ਠੀਕ ਕਰਨ ਪੁੱਜੇ ਤਾਂ ਹਨੇਰੇ ਕਰਕੇ ਕਾਫੀ ਉਹਨਾਂ ਨੂੰ ਔਕੜ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਇਹ ਤਸਵੀਰਾਂ ਇੱਕ ਦਿਨ ਦੀਆਂ ਨਹੀਂ, ਅਕਸਰ ਇੱਥੇ ਹਨੇਰੇ ਕਰਕੇ ਐਕਸੀਡੈਂਟ ਹੁੰਦੇ ਰਹਿੰਦੇ ਨੇ। ਕੀ ਕਹਿਣਾ ਇਸ ਮੌਕੇ ਅਧਿਕਾਰੀਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਜਦੋਂ ਦਾ ਬਲੈਕ ਆਊਟ ਹੋਇਆ ਨਾ, ਟਾਈਮ ਦੀਆਂ ਹੀ ਸਾਰੀਆਂ ਲਾਈਟਾਂ ਬੰਦ ਹੈ।
ਹਾਂਜੀ। ਹੂੰ।
ਉਹਦਾ ਨੁਕਸਾਨ ਇਹ ਹੈ ਕਿ ਜਿੰਨੇ ਵੀ ਉਰੇ ਵਹੀਕਲ ਜਾਂਦੇ ਆ ਜਾਂ ਰਾਤ ਨੂੰ ਕੋਈ ਕੰਮ ਕਰਨਾ, ਹੁਣ ਜਿਵੇਂ ਅਸੀਂ ਨਗਰ ਕੌਂਸਲ ਵੱਲੋਂ ਅਹ, ਅੱਜ ਸਰੋਵਰ ਦਾ ਜਿਹੜਾ ਸੀਵਰ ਸਾਰਾ ਬਲੌਕ ਹੈ, ਮੇਨ ਹੋਲ ਲੱਭ ਰਹੇ ਹਾਂ।
ਹੈ। ਹੂੰ। ਹੂੰ।
ਅਸੀਂ ਬਾਹਰੋਂ ਮਸ਼ੀਨਾਂ ਮੰਗਾਈਆਂ ਵੀ ਹੈ, ਬਟ ਸਾਨੂੰ ਪ੍ਰੋਬਲਮ ਆ ਰਹੀ ਹੈ ਕਿ ਉਹ ਲਾਈਟ ਨਹੀਂ ਹੈ। ਜਦੋਂ ਤਾਂ ਬਲੈਕ ਡਾਊਨ ਹੋਇਆ ਇਹਨਾਂ ਨੇ ਕੀਤਾ ਹੈ, ਤਾਂ ਤੋਂ ਇਹ ਲਾਈਟਾਂ ਚੱਲੀਆਂ ਹੀ ਨਹੀਂ।
ਹੂੰ। ਹੂੰ।
ਅਸੀਂ ਕਈ ਵਾਰੀ ਨੈਸ਼ਨਲ ਹਾਈਵੇ ਨੂੰ ਵੀ ਇਹਦੀ ਅਪੀਲ ਕੀਤੀ ਹੈ ਵੀ ਇਹ ਲਾਈਟਾਂ ਚਲਾਈਆਂ ਜਾਣ।
ਹਾਂ।
ਹੁਣੇ ਹੁਣ ਤੇ ਇੱਕ ਐਕਸੀਡੈਂਟ ਹੋ ਕੇ ਹਟਿਆ, ਜਿਹਦੇ ਲੇਡੀ ਤੇ ਇੱਕ ਜੈਂਟਸ ਦਾ ਸਿਰ ਫਟ ਗਿਆ।
ਹਾਂ। ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਕਿਉਂਕਿ ਉਹਨਾਂ ਨੂੰ ਦਿਖਿਆ ਹੀ ਨਹੀਂ ਕੁਝ ਵੀ, ਦਿਖੇ ਨਹੀਂ ਅੱਗੇ, ਲਾਈਟਾਂ ਹੈ ਹੀ ਨਹੀਂ, ਕੁਝ ਵੀ ਨਹੀਂ ਹੈ, ਹਨੇਰਾ ਪਿਆ।
ਹਾਂ। ਹਾਂ।
ਤੁਸੀਂ ਆਪ ਹੀ ਦੇਖ ਲਓ, ਕੈਮਰਾ ਮਾਰ ਕੇ ਦਿਖਾ ਦਿਖਾ ਦਿਓ, ਕੁਝ ਵੀ ਨਹੀਂ ਹੈ ਅੱਗੇ ਆਲੇ ਦੁਆਲੇ, ਹਨੇਰਾ ਦਿਖਦਾ।
ਹਾਂ।
ਇਹ ਲਾਈਟਾਂ ਬਲਣੀਆਂ ਚਾਹੀਦੀਆਂ ਰੋਜ਼ ਤਕਰੀਬਨ।
ਹਾਂ।
ਚਲੋ ਅੱਜ ਤਾਂ ਅਸੀਂ ਮੌਕੇ ਤੇ ਖੜੇ ਹਾਂ ਤਾਂ ਸਾਨੂੰ ਪਤਾ ਲੱਗ ਗਿਆ ਵੀ ਉਰੇ ਐਕਸੀਡੈਂਟ ਹੋਇਆ, ਪਰ ਜਦੋਂ ਅਸੀਂ ਹੈ ਹੀ ਨਹੀਂ ਸੀ, ਪਤਾ ਨਹੀਂ ਕਿੰਨੇ ਐਕਸੀਡੈਂਟ ਹੁੰਦੇ ਨੇ, ਕਿੰਨੇ ਸੱਟਾਂ ਵੱਜਦੀਆਂ ਹੁੰਦੀਆਂ।
ਹਾਂ।
ਸਰ, ਮੇਰੀ ਬੇਨਤੀ ਹੈ ਨੈਸ਼ਨਲ ਹਾਈਵੇ ਨੂੰ, ਇਹ ਲਾਈਟਾਂ ਚਲਵਾਈਆਂ ਜਾਣ।
ਹਾਂ। ਹਾਂ।
ਬਲੈਕ ਡਾਊਨ ਹੋ ਲਿਆ, ਜਿਹੜਾ ਬਲੈਕ ਡਾਊਨ ਹੋਇਆ ਸੀ ਉਹ ਹੋ ਲਿਆ, ਹੁਣ ਪਲੀਜ਼ ਇਹ ਲਾਈਟਾਂ ਚਲਾਈਆਂ ਜਾਣ, ਨਹੀਂ ਤਾਂ ਪਤਾ ਨਹੀਂ ਕਿੰਨੇ ਐਕਸੀਡੈਂਟ ਹੁੰਦੇ ਹੁੰਦੇ।
ਵੈਸੇ ਦੇਖਿਆ ਜਾਵੇ ਨਗਰ ਕੌਂਸਲ ਦੇ ਬੜੀਆਂ ਤਾਂਸ ਕੱਚੀਆਂ ਜਾਂਦੀਆਂ ਆ ਕਿ ਦੇਖੋ ਤੁਸੀਂ ਰਾਤ ਨੂੰ ਵੀ ਸੀਵਰੇਜ ਬਲੌਕ ਹੈ, ਉਹ ਵੀ ਤੁਸੀਂ ਠੀਕ ਕਰਨ ਪਹੁੰਚੇ ਆ ਇਸ ਟਾਈਮ।
ਧੰਨਵਾਦ ਤੁਹਾਡਾ, ਤੁਸੀਂ ਸਾਡੇ
ਪੂਰੀ ਆ ਤੁਹਾਡੀ ਜੇਸੀਬੀ ਟੀਮ, ਜੇਸੀਬੀ ਵੀ ਆ ਉਰੇ, ਸਭ ਕੁਝ।
ਬਿਲਕੁਲ
ਲਾਈਟਾਂ ਨਾ ਜਗਣ, ਤੁਹਾਨੂੰ ਕਿੰਨੀ ਦਿੱਕਤ ਆ ਰਹੀ ਹੈ ਇਸ ਵੇਲੇ?
ਵੀਰ ਜੀ, ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਸਾਡੇ ਸਾਰੇ ਅਫਸਰ ਖੜੇ ਆ ਉਰੇ, ਸਾਡੀ ਪੂਰੀ ਟੀਮ ਹੈ।
ਹਾਂ।
ਅਸੀਂ ਪ੍ਰਾਈਵੇਟ ਕੰਪਨੀ ਤੋਂ ਇਹ ਮੇਨ ਹਾਊਸ ਮੰਗੇ ਖਿਲਾ ਰਹੇ ਹਾਂ, ਪਰ ਸਾਨੂੰ ਇੰਨੀ ਦਿੱਕਤ ਆ ਰਹੀ ਹੈ ਲਾਈਟ ਤੋਂ ਬਿਨਾਂ ਵੀ ਹੁਣ ਟੌਰਚਾਂ ਤਾਂ ਦਿਖਣਾ ਨਹੀਂ ਹੈ।
ਹਾਂ।
ਕਹਿੰਦੀ ਹਾਈਵੇ ਦੀ ਟੀਮ ਹੈ, ਕੋਈ ਲਾਈਟ ਨਹੀਂ ਚੱਲਦੀ ਹੈ ਨਾ।
ਹਾਂ।
ਸਰ, ਮੇਰੀ ਬੇਨਤੀ ਹੈ ਨੈਸ਼ਨਲ ਹਾਈਵੇ ਨੂੰ ਵੀ ਇਹ ਲਾਈਟਾਂ ਜਿਹੜੇ ਸਾਰੀ ਚਲਾਈ ਜਾਣ ਤਾਂ ਕਿ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਸਾਡੇ ਸਾਹਮਣੇ ਐਕਸੀਡੈਂਟ ਹੋਇਆ, ਦੋ ਬੰਦਾ ਸਿਰ ਪੱਟ ਗਿਆ।
ਮਤਲਬ ਲੋਕ ਜੀਐਮ ਸਾਹਿਬ, ਲੋਕ ਦੇਖੋ, ਜੀਐਮ ਸਾਹਿਬ ਮੇਰੀ ਗੱਲ ਸੁਣੋ, ਤੁਹਾਨੂੰ ਲੋਕ ਫਿਰ ਵੀ ਕੋਸਦੇ ਆ ਕਿ ਨਗਰ ਕੌਂਸਲ ਕੰਮ ਨਹੀਂ ਕਰਦੀ, ਇੱਥੇ ਨਗਰ ਕੌਂਸਲ ਕਿਉਂ ਬਦਨਾਮ ਹੁੰਦੀ ਆ?
ਤਾਂ ਮੇਰੀ ਬੇਨਤੀ ਹੈ ਵੀ ਇਹ ਲਾਈਟਾਂ ਚਲਾਈ ਜਾਣ। ਦੇਖੋ ਜੀ, ਹੁਣ ਟਾਈਮ ਦੇਖ ਲਓ, ਗਿਆਰਾਂ ਵੱਜ ਚੁੱਕੇ ਆ ਤੇ ਅਸੀਂ ਗਿਆਰਾਂ ਵਜੇ ਔਨ ਡਿਊਟੀ ਖੜੇ ਆ ਰਾਤ ਨੂੰ।
ਹਾਂ।
ਉਸ ਤੋਂ ਬਾਅਦ ਹੁਣ ਲੋਕਾਂ ਦਾ ਕੀ ਕਹਿਣਾ ਉਹ ਅਸੀਂ ਕਿਸੇ ਨੂੰ ਦੱਸਦਾ, ਅਸੀਂ ਵੀ ਡਿਊਟੀ ਇਮਾਨਦਾਰੀ ਨਾਲ ਕਰ ਰਹੇ ਹਾਂ। ਸਾਡੀ ਪੂਰੀ ਟੀਮ ਤੇ ਮਸ਼ੀਨਰੀ ਖੜੀ ਹੈ ਮੌਕੇ ਤੇ, ਅਸੀਂ ਕੰਮ ਕਰ ਰਹੇ ਹਾਂ।
ਕਿ ਦੇਖੋ ਖਰੜ ਦੇ ਜਿੱਥੇ ਡੀਐਸਪੀ ਆਫਿਸ ਹੈ, ਕਚਹਿਰੀਆਂ ਵੀ ਹੈ, ਜੁਡੀਸ਼ੀਅਲ ਵੀ ਹੈ, ਤਾਂ ਦੇਖੋ ਉੱਥੇ ਇੱਕ ਹਨੇਰਾ ਘੁੱਪ ਵੀ ਰਹਿੰਦਾ ਆ ਕਿ ਚੋਰ ਉਚੱਕਾ ਜਦੋਂ ਉੱਥੇ ਆਂਦਾ ਆ, ਕੋਈ ਇਹੋ ਜਿਹੀ ਵਾਰਦਾਤ ਕਰਦਾ, ਉੱਥੇ ਲੁਕਦਾ ਆ, ਤਾਂ ਕਿੱਧਰ ਨੂੰ ਜਾਊਗਾ? ਪ੍ਰਸ਼ਾਸਨ ਵੀ ਕੀ ਕਰੂਗਾ ਉਦੋਂ?
ਕਿਉਂਕਿ ਮੈਂ ਗੱਲ ਤਾਂ ਹੀ ਤੁਹਾਨੂੰ ਵਾਰ-ਵਾਰ ਦੱਸ ਰਿਹਾ ਵੀ ਜਿਹੜੀਆਂ ਇਹ ਲਾਈਟਾਂ ਸਾਰੀਆਂ ਚੱਲਣੀਆਂ ਚਾਹੀਦੀਆਂ ਇਸ ਰੋਡ ਤੇ, ਹਾਈਵੇ ਤੇ ਕਚਹਿਰੀਆਂ ਪੈਂਦੀਆਂ, ਕੋਰਟ ਵੀ ਪੈਂਦਾ, ਹੋਰ ਦਫ਼ਤਰ ਵੀ ਪੈਂਦੇ ਆ, ਫਾਇਰ ਬ੍ਰਿਗੇਡ ਵੀ ਹੈ, ਬਹੁਤ ਆਫਿਸ ਪੈਂਦੇ ਆ ਇਸ ਰੋਡ ਤੇ। ਐਕਸੀਡੈਂਟ ਬਹੁਤ ਹੁੰਦੇ, ਇਸ ਕਰਕੇ ਲਾਈਟਾਂ ਨੂੰ ਪਹਿਲ ਦੇ ਆਧਾਰ ਤੇ ਚਲਾਉਣਾ ਚਾਹੀਦਾ।
ਜੀ।